ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਸਿਆਸਤ ਲਗਾਤਾਰ ਗਰਮਾਈ ਹੋਈ ਆ। ਪਾਰਟੀ ਦੇ ਵੱਲੋਂ ਵੱਧ ਚੜ੍ਹ ਕੇ ਸਰਗਰਮੀਆਂ ਕੀਤੀਆਂ ਜਾ ਰਹੀਆਂ ਨੇ ਤੇ ਇੱਕ ਦੂਜੀ ਪਾਰਟੀ ਦੇ ਉੱਪਰ ਵੱਡੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ, ਤੰਜ ਕੱਸੇ ਜਾ ਰਹੇ ਨੇ। ਤੇ ਉੱਥੇ ਹੀ ਅਕਾਲੀ ਦਲ ਦੀ ਪਾਰਟੀ ਚੋਂ ਕੁਝ ਮੈਂਬਰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚੋਂ ਆਗੂ ਸ਼ਾਮਲ ਹੋ ਗਏ ਨੇ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਮੈਂਬਰ ਜਿਹੜੀ ਪਾਰਟੀ ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਇਸ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਸਵਾਲ ਵੀ ਚੁੱਕੇ ਜਾ ਰਹੇ ਨੇ। ਤੇ ਇਸ ਦੇ ਨਾਲ ਹੀ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਵੀ ਅੱਜ ਪਰਿਵਾਰ ਦੇ ਵਿੱਚ ਜਿਹੜਾ ਉਹ ਵਾਧਾ ਹੋਇਆ, ਕੁਝ ਆਗੂ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਸ਼ਾਮਲ ਹੋਏ ਨੇ ਤੇ ਉੱਥੇ ਹੀ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਸੁਖਬੀਰ ਬਾਦਲ ਤੇ ਬੀਜੇਪੀ ਦੇ ਨਿਸ਼ਾਨੇ ਸਾਧੇ ਗਏ ਨੇ ਤੇ ਨਾਲ ਹੀ ਇੱਕ ਵੱਡਾ ਬਿਆਨ ਵੀ ਜਾਰੀ ਕੀਤਾ ਗਿਆ। ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਜਿਹੜੀ ਸੱਤਾਧਾਰੀ ਧਿਰ ਆ, ਇਹ ਜਿਮਨੀ ਚੋਣਾਂ ਜੀ ਬਹੁਤ ਸਾਰੇ ਕਹਿੰਦੇ ਸੱਤਾਧਾਰੀ ਜਿਹੜੀ ਪਾਰਟੀ ਹੁੰਦੀ ਉਧਰ ਨੂੰ ਜਾਂਦੀਆਂ, ਪਰ ਸਾਨੂੰ ਪੂਰਨ ਭਰੋਸਾ ਆ ਕਿ ਗਿਆਰਾਂ ਤਰੀਕ ਨੂੰ ਜਦੋਂ ਵੋਟ ਹੋਊਗੀ ਉਸ ਦਿਨ ਤਰਨ ਤਾਰਨ ਦੇ ਲੋਕਾਂ ਨੇ ਇੱਕ ਬੜੇ ਅਚੰਭੇ ਵਾਲੇ ਉੱਥੇ ਜਿਹੜੇ ਆ ਉਹ ਰਿਜ਼ਲਟ ਲੈ ਕੇ ਆਉਣੇ, ਔਰ ਚੌਦਾਂ ਤਰੀਕ ਨੂੰ ਜਦੋਂ ਇਲੈਕਸ਼ਨ ਦਾ ਰਿਜ਼ਲਟ ਆਊਗਾ ਉਹ ਜ਼ਰੂਰ ਉਸ ਦਿਨ ਬਹੁਤ ਵਧੀਆ ਸਾਨੂੰ ਆਸ ਹੈ ਕਿ ਆਊਗਾ। ਔਰ ਉੱਥੇ ਇੰਨਾ ਪਿਆਰ ਪਿੰਡਾਂ ਵਿੱਚ ਸਾਨੂੰ ਮਿਲ ਰਿਹਾ, ਇੰਨਾ ਸਰਕਾਰਾਂ ਦਾ ਦਬਾਅ ਹੋਣ ਦੇ ਬਾਵਜੂਦ ਵੀ ਸੰਗਤ ਸਾਨੂੰ ਇੰਨਾ ਪਿਆਰ ਦੇ ਰਹੀ ਆ। ਕਈ ਥਾਈਂ ਤਾਂ ਇਦਾਂ ਵੀ ਆ ਵੀ ਝੰਡੇ ਹੋਰ ਕਿਸੇ ਪਾਰਟੀ ਦੇ ਲੱਗੇ ਹੋਏ ਆ ਤੇ ਉਹ ਆ ਕੇ ਬੀਬੀ ਇੱਕ ਦਿਨ ਅਸੀਂ ਜਾ ਕੇ ਖੜੇ ਹੋ ਗਏ ਉੱਥੇ, ਉਹ ਕਹਿੰਦੀ ਪੁੱਤ ਤੁਸੀਂ ਦੇਖਿਓ ਨਾ ਝੰਡਾ ਇੱਥੇ ਕਿਹੜਾ ਲਾ ਗਿਆ, ਮੇਰਾ ਗੁਰੂ ਜਾਣਦਾ ਮੈਂ ਇਹ ਵੋਟ ਕਿਹਨੂੰ ਪਾਉਣੀ ਆ, ਪੰਥ ਅਸਲੀ ਕੌਣ ਆ ਤੇ ਨਕਲੀ ਕੌਣ ਆ ਸਾਨੂੰ ਸਭ ਪਤਾ। ਸੋ ਇਸ ਕਰਕੇ ਸੋ ਜਿਹੜਾ ਲੋਕਾਂ ਦੇ ਅੰਦਰ ਇੱਕ ਪੰਜਾਬ ਦੇ ਅੰਦਰ ਬੜੀ ਇੱਕ ਇਸ ਵੇਲੇ ਹਾਲਾਤ ਜਿਹੜੇ ਬਣੇ ਹੋਏ ਆ ਉਹਨਾਂ ਨੂੰ ਲੈ ਕੇ ਪੰਜਾਬ ਦੇ ਲੋਕ ਖੇਤਰੀ ਧਿਰ ਚਾਹੁੰਦੇ ਆ, ਪਰ ਖੇਤਰੀ ਧਿਰ ਵੀ ਅਕਾਲੀ ਦਲ ਬਾਦਲ ਵਰਗੀ ਨਹੀਂ ਚਾਹੁੰਦੇ ਜਿਹੜੀ ਬੀਜੇਪੀ ਨਾਲ ਰਲ ਕੇ ਸਾਨੂੰ ਇੰਨੇ ਸਾਲ ਜਿਹਨੇ ਪੰਥ ਤੇ ਪੰਜਾਬ ਦਾ ਕੋਈ ਭਲਾ ਨਾ ਕੀਤਾ ਹੋਵੇ। ਉਹ ਚਾਹੁੰਦੇ ਆ ਨਰੋਲ ਉਹ ਧਿਰ ਚਾਹੀਦੀ ਆ ਜਿਹਦਾ ਮੂੰਹ ਪੰਜਾਬ ਵੱਲ ਹੋਵੇ, ਨਾ ਕਿ ਦਿੱਲੀ ਵੱਲ ਹੋਵੇ। ਸੋ ਦਿੱਲੀ ਦੇ ਵਿੱਚ ਕਾਂਗਰਸ ਹੋਵੇ, ਭਾਜਪਾ ਹੋਵੇ, ਆਮ ਆਦਮੀ ਪਾਰਟੀ ਹੋਵੇ, ਇਹ ਕਦੀ ਵੀ ਇਹਨਾਂ ਨੇ ਪੰਜਾਬ ਦਾ ਭਲਾ ਨਹੀਂ ਚਾਹਿਆ ਔਰ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਕੋਈ ਇਹਨਾਂ ਤੋਂ ਆਸ ਨਹੀਂ ਰੱਖਣੀ ਚਾਹੀਦੀ ਹੈਗੀ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਗੱਲ ਕਰੀਏ, ਕੋਈ ਹਵਾ ਦਾ ਬੁੱਲਾ ਉਧਰੋਂ ਆਇਆ ਜੀ ਉਹਨਾਂ ਦੀ ਪਾਰਟੀ ਵੱਲੋਂ ਜਾਂ ਉਹਨਾਂ ਵੱਲੋਂ ਜਾਂ ਉਹਨਾਂ ਦੀ ਜਿਹੜੀ ਧਿਰ ਹੈ ਉਹਨਾਂ ਵੱਲੋਂ ਵੀ ਤੁਹਾਨੂੰ ਸਮਰਥਨ ਆਉਣ ਵਾਲੇ ਸਮੇਂ ਨੂੰ ਦੇਣਗੇ, ਕਿਉਂਕਿ ਉਹ ਖੁਦ ਰਜਿਸਟਰਡ ਨਹੀਂ ਹੈ ਇਸ ਟਾਈਮ ਉਹਨਾਂ ਦੀ ਪਾਰਟੀ?
ਹਾਂਜੀ ਬਿਲਕੁਲ ਜੀ, ਅਸੀਂ ਜਿਸ ਦਿਨ ਭਾਈ ਸਾਹਿਬ ਹੁਣਾਂ ਨੂੰ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣ ਤੋਂ ਬਾਅਦ ਅਸੀਂ ਹਲਕੇ ਵਿੱਚ ਗਏ ਆ, ਉਸ ਦਿਨ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਅਕਾਲੀ ਦਲ ਵੱਲੋਂ ਗਿਆਨੀ ਸਰਦਾਰ ਇਕਬਾਲ ਸਿੰਘ ਜੀ ਝੂੰਦਾ ਸਾਹਿਬ, ਉਹਨਾਂ ਨੇ ਮਨਦੀਪ ਸਿੰਘ ਉਹਨਾਂ ਨੂੰ ਉੱਥੇ ਸਰੋਪਾ ਵੀ ਪਾਇਆ ਔਰ ਕਿਹਾ ਕਿ ਸਾਡੀ ਸਮੁੱਚੀ ਪਾਰਟੀ ਤੁਹਾਡੇ ਨਾਲ ਆ। ਔਰ ਬੀਬੀ ਸਤਵੰਤ ਕੌਰ ਜੀ ਬੇਟੀ ਭਾਈ ਅਮਰੀਕ ਸਿੰਘ ਹੁਣਾਂ ਦੀ, ਉਹਨੇ ਵੀ ਸਾਰਿਆਂ ਨੂੰ ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀ ਪਾਇਆ, ਇਹ ਵੀ ਕਿਹਾ ਵੀ ਅਸੀਂ ਆ ਕੇ ਉੱਥੇ ਪ੍ਰਚਾਰ ਵੀ ਕਰਾਂਗੇ। ਇੱਕ ਭਰੋਸੇਯੋਗਤਾ ਆਪਣੀ ਉਹ ਪ੍ਰਗਟ ਕੀਤੀ ਆ ਔਰ ਸਾਨੂੰ ਇਹ ਅਹਿਸਾਸ ਦਵਾਇਆ ਕਿ ਜਿਹੜੀ ਤਰਨ ਤਾਰਨ ਦੀ ਇਲੈਕਸ਼ਨ ਆ ਉਹਦੇ ਵਿੱਚ ਵੀ ਇਹ ਸਾਰੀ ਦੀ ਸਾਰੀ ਸੰਗਤ ਉੱਥੇ ਪਹੁੰਚ ਕੇ ਜਿਹੜਾ ਸਾਡਾ ਪੰਥਕ ਕੈਂਡੀਡੇਟ ਆ ਭਾਈ ਮਨਦੀਪ ਸਿੰਘ ਜੀ, ਉਹਦਾ ਸਮਰਥਨ ਵੀ ਕਰਨਗੇ। ਉਹਦੇ ਲਈ ਦਿਨ ਰਾਤ ਜਿੰਨੇ ਦਿਨ ਉਹ ਇਲੈਕਸ਼ਨ ਨਹੀਂ ਹੁੰਦੀ, ਉੱਥੇ ਜਾ ਕੇ ਕੰਮ ਵੀ ਕਰਨਗੇ ਔਰ ਪੰਜਾਬ ਦੇ ਅੰਦਰ ਵੀਹ ਸੌ ਸਤਾਈ ਦੇ ਅੰਦਰ ਇੱਕ ਬਦਲਵਾਂ ਪੰਜਾਬ ਦਾ ਰਾਜ ਭਾਗ ਦੇਣ ਦੇ ਲਈ ਇਹ ਬਹੁਤ ਵੱਡਾ ਕੰਮ ਵੀ ਕਰਨਗੇ। ਸੋ ਇਹਦੇ ਲਈ ਜੀ ਆਇਆਂ ਨੂੰ, ਇਸ ਪਾਰਟੀ 'ਚ ਅਸੀਂ ਸਵਾਗਤ ਕਰਦੇ ਹਾਂ। ਇਹ ਸਾਰੇ ਜਿੰਨੇ ਸਾਡੇ ਹਲਕੇ ਨੇ, ਇਹਨਾਂ ਵਿੱਚ ਪਹਿਲਾਂ ਵੀ ਸਾਡੇ ਸੇਵਾਦਾਰ ਉੱਥੇ ਕੰਮ ਕਰ ਰਹੇ ਨੇ ਬਹੁਤ, ਔਰ ਤਨ ਤਨਦੇਹੀ ਦੇ ਨਾਲ ਪਹਿਲਾਂ ਉਹਨਾਂ ਨੇ ਹੜ੍ਹਾਂ ਵਿੱਚ ਸੇਵਾ ਕੀਤੀ ਔਰ ਹੁਣ ਵੀ ਪਾਰਟੀ ਦੀਆਂ ਉਹ ਸੇਵਾਵਾਂ ਨਿਰੰਤਰ ਚੱਲ ਰਹੀਆਂ ਨੇ। ਸੋ ਸਾਡੇ ਸਾਰੇ ਵੀਰਾਂ ਦਾ, ਜਿਹੜੇ ਜਿਹੜੇ ਸਾਡੇ ਹਲਕਿਆਂ ਚੋਂ ਆਏ ਆ, ਉਹਨਾਂ ਦਾ ਉੱਥੇ ਕਾਫਲਾ ਵੱਡਾ ਹੋਇਆ। ਸੋ ਸਾਨੂੰ ਪੂਰਨ ਵਿਸ਼ਵਾਸ ਆ ਕਿ ਇਹ ਸਾਰੇ ਜਣੇ ਰਲ ਕੇ ਜਿਹੜੀਆਂ ਸਾਡੀਆਂ ਭਾਵਨਾਵਾਂ ਨੇ ਪੰਥ ਤੇ ਪੰਜਾਬ ਦੀਆਂ, ਉਹਨਾਂ ਨੂੰ ਜ਼ਰੂਰ ਪੂਰੀਆਂ ਕਰਨਗੇ। ਸੋ ਮੈਂ ਸੰਗਤ ਬਹੁਤ ਆਈ ਆ ਸਾਰਿਆਂ ਦਾ ਮੈਂ ਇੱਥੇ ਤੁਹਾਨੂੰ ਨਾਂ ਅਨਾਉਂਸ ਨਹੀਂ ਕਰ ਸਕਦਾ, ਤੇ ਮੈਂ ਇਹਨਾਂ ਵੀਰਾਂ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ, ਤੁਸੀਂ ਕੋਈ ਵੀ ਮਹਿਸੂਸ ਨਾ ਕਰਿਓ ਜੇ ਸਾਡੇ ਤੋਂ ਕਿਸੇ ਦਾ ਨਾਂ ਨਾ ਲਿਆ ਹੋਇਆ, ਕਿਉਂਕਿ ਇੰਨੇ ਨਾਂ ਆਪਾਂ ਬੋਲ ਨਹੀਂ ਸਕਦੇ। ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਸਤਿਕਾਰਯੋਗ ਹੋ। ਤੁਹਾਡਾ ਸਾਰਿਆਂ ਦਾ ਸਾਡੇ 'ਚ ਵਿਸ਼ਵਾਸ ਕਰਨਾ ਇੱਕ ਛੋਟੀ ਗੱਲ ਨਹੀਂ, ਇਹ ਬਹੁਤ ਵੱਡੀ ਗੱਲ ਆ। ਤੁਹਾਡਾ ਸਾਰਿਆਂ ਦੀ ਮਾਣ, ਇੱਜ਼ਤ, ਸਤਿਕਾਰ ਆਉਣ ਵਾਲੇ ਸਮੇਂ ਵਿੱਚ ਪਾਰਟੀ ਦੇ ਅੰਦਰ ਇਸੇ ਤਰ੍ਹਾਂ ਕੀਤਾ ਜਾਊਗਾ। ਪਰ ਆਪਾਂ ਇੱਕ ਗੱਲ ਦਾ ਇੱਕ ਜਜ਼ਬਾ ਲੈ ਕੇ ਚੱਲਣਾ ਆਉਣ ਵਾਲੇ ਸਮੇਂ 'ਚ ਕਿ ਆਪਾਂ ਪੰਜਾਬ ਨੂੰ ਬਚਾਉਣਾ। ਇਹ ਪੰਜਾਬ ਨੂੰ ਕਿਤੇ ਬਰਬਾਦ ਹੁੰਦਾ ਆਪਾਂ ਨਹੀਂ ਦੇਖ ਸਕਦੇ। ਸਾਡੀ ਨੌਜਵਾਨੀ ਨੂੰ ਨਸ਼ਿਆਂ 'ਚੋਂ ਕੱਢਣਾ ਔਰ ਸਾਡੀ ਜਿਹੜੇ ਪੰਜਾਬ ਦਾ ਅੱਜ ਕਰੋੜਾਂ ਕਿੰਨਾ ਕਰਜ਼ਾ ਸਿਰ ਤੇ ਚੜ੍ਹ ਗਿਆ, ਉਹਨੂੰ ਆਪਾਂ ਆਪਣੇ ਸਿਰ ਤੋਂ ਲਾਹੁਣਾ।